ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਅੱਜ ਆਪਾਂ ਫਿਰ ਆ ਗਏ ਹਾਂ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਨਾਲ। ਅੱਜ ਆਪਾਂ ਤੁਹਾਨੂੰ ਦਿਖਾਉਣ ਲਈ ਲੈ ਕੇ ਆਏ ਹਾਂ ਨਮਕੀਨ ਵਾਲੇ ਮਟਰ ਮੱਠੀਆਂ ਤੇ ਗੁੜ ਵਾਲੀਆਂ ਮੱਠੀਆਂ। ਅੱਜ ਆਪਣੇ ਘਰੇ ਬਣ ਰਹੀਆਂ ਸੀਗੀਆਂ, ਸੋ ਸੋਚਿਆ ਤੁਹਾਨੂੰ ਸਾਰਿਆਂ ਨੂੰ ਦਿਖਾ ਦਈਏ ਤੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਦਈਏ। ਇੱਧਰ ਮੰਮੀ ਹੋਣੀ ਬਣਾਈ ਜਾ ਰਹੇ ਸੀ, ਪਨੀਤ ਇੱਧਰ ਮੈਦੇ ਦਾ ਡੋ ਦੀਆਂ ਰੋਟੀਆਂ ਬਣਾ ਬਣਾ ਕੇ, ਕੱਟ ਕੱਟ ਕੇ, ਮਟਰ ਬਣਾ ਬਣਾ ਕੇ ਸਿੱਟੀ ਜਾ ਰਹੀ ਸੀ ਸਰ੍ਹੋਂ ਦੇ ਤੇਲ ਦੇ ਵਿੱਚ। ਮੰਮੀ ਫਰਾਈ ਕਰ ਕਰਕੇ ਕਰੰਚੀ ਜਿਹੇ ਬਣਾ ਬਣਾ ਕੇ ਸਾਨੂੰ ਖਵਾ ਰਹੇ ਸੀਗੇ। ਇੱਧਰ ਅੰਦਰ ਬਾਲਟੀ ਦੇ ਵਿੱਚ ਭਰ ਭਰ ਕੇ ਰੱਖ ਛੱਡੀਆਂ ਨੇ ਗੁੜ ਵਾਲੀਆਂ ਮੱਠੀਆਂ। ਹੁਣ ਇਹ ਚੱਲਣਗੀਆਂ ਚਾਹ ਦੇ ਨਾਲ ਸਵੇਰੇ ਸ਼ਾਮ। ਕਿਹਦੀ ਕਿਹਦੀ ਦਾਦੀ ਨੇ, ਕਿਹਦੀ ਕਿਹਦੀ ਮੰਮੀ ਨੇ ਤੁਹਾਨੂੰ ਇਹ ਬਣਾ ਕੇ ਖਵਾਈਆਂ ਨੇ, ਤਾਂ ਫਿਰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ। ਆਓ ਹੁਣ ਤੁਹਾਨੂੰ ਬਾਹਰ ਦਿਖਾਉਂਦੇ ਹਾਂ ਆਪਾਂ ਲਿਜਾ ਕੇ ਕਿਵੇਂ ਬਣਾ ਰਹੇ ਨੇ। ਮੈਨੂੰ ਬਹੁਤ ਯੰਮੀ ਲੱਗੀਆਂ, ਬਹੁਤ ਹੀ ਟੇਸਟੀ ਬਣੀਆਂ ਸੀ, ਬੜੀਆਂ ਕਰੰਚੀ ਕਰੰਚੀ ਸੀਗੀਆਂ ਮੱਠੀਆਂ। ਆਪਾਂ ਲੈਂਦੇ ਹਾਂ ਨਜ਼ਾਰਾ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਕਿਵੇਂ ਮੰਮੀ ਹੋਣੀ ਬਣਾ ਰਹੇ ਨੇ। ਸੋ ਆਓ ਚੱਲੀਏ ਬਾਹਰ, ਹੁਣ ਆਪਾਂ ਬਾਹਰ ਜਾ ਕੇ ਦੇਖਦੇ ਹਾਂ ਕਿਵੇਂ ਬਣਾ ਰਹੇ ਆ ਮੰਮੀ ਹੋਣੀ। ਲਓ ਜੀ, ਇੱਧਰ ਮੰਮੀ ਉਹਨਾਂ ਨੇ ਇੱਕ ਹੋਰ ਭਾਂਡਾ ਭਰ ਰੱਖਿਆ ਮਟਰਾਂ ਨਾਲ, ਛੋਟੇ ਮਟਰ, ਵੱਡੇ ਮਟਰ ਤੇ ਗੋਲ ਮਟਰ। ਦੇਖੀ ਚੱਲੋ ਕਿਵੇਂ ਕਿਵੇਂ ਦੇ ਆ, ਤੁਹਾਨੂੰ ਕਿੱਦਾਂ ਦੇ ਲੱਗ ਰਹੇ ਆ ਤੇ ਸਾਨੂੰ ਕਮੈਂਟ ਕਰਕੇ ਦੱਸਿਓ। ਪਨੀਤ ਦੇ ਫੇਵਰਟ ਆ, ਮੇਰੇ ਫੇਵਰਟ ਆ, ਮੰਮੀ ਦੇ ਤਾਂ ਸਭ ਤੋਂ ਜ਼ਿਆਦਾ ਫੇਵਰਟ ਆ। ਇੱਧਰ ਹੋਰ ਪਾਤੇ ਆ ਕਹਿੰਦੇ ਜੀ ਸਰ੍ਹੋਂ ਦੇ ਤੇਲ ਦੇ ਵਿੱਚ, ਤੇ ਹੁਣ ਇਹਨਾਂ ਨੂੰ ਫਰਾਈ ਕਰਕੇ ਕਰੰਚੀ ਕਰੰਚੀ ਕਰਕੇ ਕ੍ਰਿਸਪੀ ਤੇ ਕੱਢਾਂਗੇ। ਇਹਦੇ 'ਚ ਆਪਾਂ ਯੂਜ਼ ਵੀ ਸਿਰਫ ਆਟਾ ਕੀਤਾ, ਮੈਦਾ ਬਿਲਕੁਲ ਨਹੀਂ ਪਾਇਆ। ਸੋ ਇਹ ਆਪਣੀ ਹੈਲਥ ਲਈ ਵੀ ਗੁੱਡ ਨੇ, ਕਿਉਂਕਿ ਮਸਟਰਡ ਆਇਲ 'ਚ ਫਰਾਈ ਹੋਈਆਂ ਹੋਈਆਂ ਨੇ। ਮਸਟਰਡ ਆਇਲ ਵੀ ਆਪਣੀ ਘਰ ਦੀ ਸਰ੍ਹੋਂ ਦਾ, ਮਤਲਬ ਦੇਸੀ ਸਰ੍ਹੋਂ ਦਾ ਤੇਲ ਆਪਾਂ ਖੁਦ ਕਢਵਾ ਕੇ ਲੈ ਕੇ ਆਂਦਾ ਸੀ, ਸੋ ਉਹਦੇ ਨਾਲ ਟੇਸਟ ਹੋਰ ਲਾਜਵਾਬ ਬਣ ਜਾਂਦਾ ਆ। ਹੌਲੀ ਹੌਲੀ ਕਰਕੇ ਹੁਣ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਕਰਦੇ ਹਾਂ ਫਰਾਈ ਤੇ ਫਿਰ ਆਪਾਂ ਕਰਦੇ ਹਾਂ ਟੇਸਟਿੰਗ, ਤੇ ਤੁਸੀਂ ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਸਾਰਾ ਕੁਛ ਆਪਣਾ ਹੋ ਗਿਆ ਸੀ ਰੈਡੀ, ਆਪਾਂ ਪਲੇਟ 'ਚ ਪਾ ਕੇ ਲੈ ਆਏ ਤੇ ਆਪਾਂ ਹੁਣ ਇਹਨਾਂ ਦੀ ਕਰਦੇ ਹਾਂ ਟੇਸਟਿੰਗ ਤੇ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਨਾਲ। Love you, bye bye, take care.